ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਬਹੁਤ ਦੁਖਦਾਈ ਖਬਰ ਸੁਣੀ ਹੈ। ਪੰਜਾਬ ਦੇ ਸਿਰਮੌਰ ਕਵੀ ਸੁਰਜੀਤ ਪਾਤਰ ਇਸ ਦੁਨੀਆ ਤੇ ਨਹੀਂ ਰਹੇ, ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ, ਜਿਨ੍ਹਾਂ ਦੇ ਜਾਣ ਨਾਲ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ, ਕਿਰਤੀ ਕਾਮਿਆਂ ਨੂੰ, ਦੇਸ਼ ਦੇ ਕਿਰਤੀ ਕਾਮਿਆਂ ਨੂੰ, ਦੁਨੀਆ ਭਰ ਦੇ ਕਿਰਤੀ ਕਾਮਿਆਂ ਨੂੰ ਬਹੁਤ ਵੱਡਾ ਘਾਟਾ ਪਿਆ ਵਾ ਤੇ ਬਹੁਤ ਵੱਡਾ ਦੁੱਖ ਹੋਇਆ ਵਾ। ਉਹਨਾਂ ਜਿਹੜੀ ਕਵਿਤਾ ਲਿਖੀ ਹੈ, ਜੋ ਵੀ ਰਚਨਾ ਕੀਤੀ ਹੈ, ਉਹ ਬਹੁਤ ਹੀ ਢੁਕਵੀਂ ਤੇ ਬਹੁਤ ਉੱਚ ਪਾਏ ਦੀ ਹੈ, ਉੱਚ ਦਰਜੇ ਦੀ ਹੈ। ਉਹ ਕਿਰਤੀ ਕਾਮਿਆਂ ਨਾਲ ਸੰਬੰਧਿਤ ਹੈ, ਕਿਸਾਨਾਂ ਮਜ਼ਦੂਰਾਂ ਨਾਲ ਸੰਬੰਧਿਤ ਹੈ, ਵਾਤਾਵਰਨ ਨਾਲ ਸੰਬੰਧਿਤ ਹੈ, ਰੁੱਤਾਂ ਨਾਲ ਸੰਬੰਧਿਤ ਹੈ। ਜਿਵੇਂ ਸੁਰਜੀਤ ਪਾਤਰ ਜੀ ਆਪਣੇ ਗਜ਼ਲ ਦੇ ਵਿੱਚ ਕਹਿੰਦੇ ਆ, ਬਹੁਤ ਵਧੀਆ ਗਜ਼ਲਾਂ ਲਿਖੀਆਂ ਉਹਨਾਂ ਨੇ, ਕਵਿਤਾਵਾਂ ਲਿਖੀਆਂ, ਕਿਤਾਬਾਂ ਲਿਖੀਆਂ, ਬਹੁਤ ਜ਼ਿਆਦੀਆਂ ਕਿਤਾਬਾਂ। ਜਿਵੇਂ ਉਹ ਆਪਣੀ ਇੱਕ ਕਵਿਤਾ ਦੇ ਵਿੱਚ ਕਹਿੰਦੇ ਆ ਕਿ ਜੋ ਪੱਥਰਾਂ ਤੇ ਲਿਖੇ ਆ, ਜੋ ਪੱਥਰਾਂ ਤੇ ਉਕਰੇ, ਉਹ ਮਿਟ ਜਾਣਗੇ, ਜੋ ਸੰਗਮਰਮਰ ਤੇ ਲਿਖੇ, ਉਹ ਖੁਰ ਜਾਣਗੇ। ਬਲਦੇ ਹੱਥਾਂ ਨੇ ਜੋ ਹਵਾ ਵਿੱਚ ਲਿਖੇ ਸ਼ਬਦ, ਬਲਦੇ ਹੱਥਾਂ ਨੇ ਜੋ ਹਵਾ ਵਿੱਚ ਲਿਖੇ ਹਰਫ, ਉਹ ਸਦਾ ਲਿਖੇ ਰਹਿਣਗੇ, ਸਦਾ ਲਿਖੇ ਰਹਿਣਗੇ। ਮੇਰੇ ਗੀਤ ਦੀ ਮੌਤ ਜੇ ਅੱਜ ਹੋ ਗਈ ਤੇ ਮੇਰੇ ਯਾਰ ਇਹਨੂੰ ਕਿਵੇਂ ਸਹਿਣਗੇ? ਕੁਛ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਕੁਛ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹਾਂ ਤਾਂ ਸਮਾਧਾਨ ਕੀ ਕਹਿਣਗੇ? ਮੇਰੇ ਗੀਤ ਦੀ ਮੌਤ ਜੇ ਅੱਜ ਹੋ ਗਈ ਤੇ ਮੇਰੇ ਯਾਰ ਇਹਨੂੰ ਕਿਵੇਂ ਸਹਿਣਗੇ? ਬਹੁਤ ਉੱਚ ਪਾਏ ਦੀਆਂ ਕਵਿਤਾਵਾਂ ਲਿਖੀਆਂ। ਇਸੇ ਤਰ੍ਹਾਂ ਉਹਨਾਂ ਨੇ ਲਿਖਿਆ, ਮੈਂ ਤੁਰਾਂ ਤੇ ਰਾਹ ਬਣਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਾਂ ਤੇ ਰਾਹ ਬਣਦੇ, ਜੁਗਾਂ ਜੁਗਾਂ ਤੋਂ ਆਉਂਦੇ ਕਾਫਲੇ ਇਸ ਦੇ ਗਵਾਹ ਬਣਦੇ। ਬਹੁਤ ਹੀ ਉੱਚ ਪਾਏ ਦੀਆਂ ਕਵਿਤਾਵਾਂ ਲਿਖੀਆਂ ਵਾ। ਅੱਜ ਬਹੁਤ ਇਹ ਦੁਖਦਾਈ ਖਬਰ ਹੈ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ, ਕਿਸਾਨ ਮਜ਼ਦੂਰ ਜਥੇਬੰਦੀਆਂ ਦੇ, ਹੋਰ ਸਾਰੇ ਹਲਕਿਆਂ ਦੇ ਵਿੱਚ, ਦੇਸ਼ ਦੇਸ਼ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਹੀ ਦੁੱਖ ਨਾਲ ਇਹ ਖਬਰ ਜਿਹੜੀ ਆ ਉਹ ਸੁਣੀ ਜਾ ਰਹੀ ਹੈ ਤੇ ਉਹਨਾਂ ਨੂੰ ਇਹੀ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਕਿ ਉਹਨਾਂ ਨੇ ਜੋ ਸੁਪਨੇ ਲਏ, ਜੋ ਕਿਸਾਨਾਂ ਮਜ਼ਦੂਰਾਂ ਵਾਸਤੇ ਇੱਕ ਵਧੀਆ ਬਰਾਬਰੀ ਵਾਲਾ, ਸਾਂਝੀਵਾਲਤਾ ਵਾਲਾ ਸਮਾਜ ਬਣਾਉਣ ਵਾਸਤੇ ਉਹਨਾਂ ਨੇ ਜੋ ਉਹਨਾਂ ਦਾ ਵਿਜ਼ਨ ਸੀਗਾ, ਉਸ ਨੂੰ ਅੱਗੇ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਗੇ ਲੈ ਕੇ ਚੱਲਦੇ ਰਹਾਂਗੇ। ਓਨਾ ਚਿਰ ਤੱਕ ਲੜਦੇ ਰਹਾਂਗੇ ਜਿੰਨਾ ਚਿਰ ਤੱਕ ਕਿਸਾਨ ਮਜ਼ਦੂਰ ਦਾ ਜਿਹੜਾ ਭੁਗਤ ਭੁਗਤ ਵਾਲਾ ਰਾਜ ਇੱਥੇ ਸਥਾਪਿਤ ਨਹੀਂ ਹੋ ਜਾਂਦਾ, ਓਨਾ ਚਿਰ ਲੜਾਂਗੇ। ਹਰ ਹਾਲਤ 'ਚ ਜਿਹੜਾ ਵਾ ਆਪਣਾ ਮਿਸ਼ਨ ਅੱਗੇ ਲੈ ਕੇ ਚੱਲਾਂਗੇ। ਇਹੀ ਜਿਹੜੀ ਆ ਸੁਰਜੀਤ ਪਾਤਰ ਜੀ ਨੂੰ ਸੱਚੀ ਸ਼ਰਧਾ ਹੋਵੇਗੀ। ਇਸੇ ਤਰ੍ਹਾਂ ਜੋ ਮੋਰਚਾ ਚੱਲ ਰਿਹਾ, ਉਹ 3 ਮਹੀਨੇ ਤੋਂ ਲਗਾਤਾਰ ਮੋਰਚਾ ਚੱਲ ਰਿਹਾ ਵਾ ਸ਼ੰਭੂ, ਖਨੌਰੀ, ਰਤਨਪੁਰਾ, ਡੱਬਵਾਲੀ ਬਾਰਡਰਾਂ ਦੇ ਉੱਤੇ, ਤੇ ਉਹ ਮੋਰਚਾ ਚੜ੍ਹਦੀ ਕਲਾ ਵਿੱਚ ਹੈ। 22 ਤਰੀਕ ਨੂੰ ਐਲਾਨ ਕੀਤਾ ਹੋਇਆ ਵਾ ਵੱਡੇ ਲੱਖਾਂ ਦੇ ਇਕੱਠ ਕਰਨ ਦਾ। ਉਹਦੇ ਵਿੱਚ ਸਾਰੇ ਹੀ ਪੰਜਾਬ ਵਾਸੀ, ਹਰਿਆਣਾ, ਦੇਸ਼ ਵਾਸੀ ਪੂਰੀ ਤਿਆਰੀ ਨਾਲ ਜੁਟ ਜਾਓ ਤੇ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜੀਆਂ ਵਾ ਹਰ ਸੂਬੇ ਦੇ ਵਿੱਚੋਂ, ਹਰ ਜ਼ਿਲ੍ਹੇ ਦੇ ਵਿੱਚੋਂ ਉੱਥੇ ਪਹੁੰਚਣ ਤੇ ਆਪਾਂ ਵੱਡਾ ਉੱਥੇ ਲੱਖਾਂ ਦਾ ਇਕੱਠ ਜਿਹੜਾ ਵਾ ਉਹ ਕਰ ਸਕੀਏ ਤੇ ਆਪਣੇ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਪਿੰਡ ਪੱਧਰ ਤੇ ਜਿਹੜਾ ਵਾ ਉਹ ਲਾਮਬੰਦੀ ਵਧਾਓ ਤੇ ਭਾਜਪਾ ਤੇ ਉਸਦੇ ਗੱਠਜੋੜ ਦਾ ਜਿਹੜਾ ਵਾ ਉਹ ਵਿਰੋਧ ਜਾਰੀ ਰੱਖੋ, ਉਹਨਾਂ ਨੂੰ ਸਵਾਲ ਪੁੱਛੋ ਤੇ ਜੇ ਉਹ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਉਹਨਾਂ ਦਾ ਕਾਲੀਆਂ ਝੰਡੀਆਂ ਦਾ ਜੋ ਵਿਰੋਧ ਕਰਨ ਦਾ ਫੈਸਲਾ ਵਾ ਉਹ ਲਾਗੂ ਕਰੋ। ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜੀ ਆਪਣੀ ਆ ਉਹ ਗੱਲ ਕਹੋ ਤੇ ਇਹ ਜੋ ਭਾਜਪਾ ਦਾ ਵਤੀਰਾ ਵਾ ਉਹ ਭਾਜਪਾ ਨੂੰ ਇਸ ਦੇਸ਼ ਦੇ ਵਿੱਚੋਂ ਭਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।